ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਨੋਟ ਕਰ ਲਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਏ। ਤੇ ਇਸ ਵੇਲੇ ਸੱਜਣੋ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਚਾਰ ਐਨੀਮਲ ਫੋਰ ਸੇਲ ਵਿਕਾਊ ਆ, ਮੱਝਾਂ ਝੋਟੀਆਂ। ਚਾਰਾਂ ਦੀ ਜਿਹੜੀ ਡਿਟੇਲ ਆਪਾਂ ਲੈ ਲੈਣੀ ਆ, ਕੱਲਾ ਕੱਲਾ ਪਸ਼ੂ ਤੋਰ ਤਾਰ ਕੇ ਵੇਖ ਕੇ, ਰੇਟ ਰੂਟ ਵੀਡੀਓ ਦੇ ਵਿੱਚ ਹੀ ਹੋਣਗੇ ਸੱਜਣੋ। ਤੇ ਜਿਹੜਾ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਇਹਨਾਂ ਤੇ ਖਰਚ ਕਰਨੇ ਆ। ਤੇ ਰਿਕੁਐਸਟ ਬੇਨਤੀ ਆ ਕਿ ਜਿਹੜੇ ਨਵੇਂ ਸੱਜਣ ਪਹਿਲੀ ਵਾਰੀ ਵੀਡੀਓ ਵੇਖੋਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਜਿਹੜਾ ਬਟਨ ਆ ਸੱਜਣੋ, ਉਹ ਵੀ ਆਲ ਤੇ ਸੈੱਟ ਕਰ ਲਿਓ। ਆਜੋ ਡਿਟੇਲ ਲੈਨੇ ਆ, ਨੀਲੀ ਰਾਵੀ ਦੀ ਝੋਟੀ ਤੋਂ ਸ਼ੁਰੂ ਕਰਾਂਗੇ। ਕਿਹੜਾ ਸੂਆ ਸੂਈ ਆ? ਟੌਪ ਦਾ ਨਗੀਨਾ ਝੋਟੀ ਆ ਸੱਜਣੋ, ਬਹੁਤ ਸੋਹਣਾ ਹੁਸਨ ਦਿੱਤਾ ਪਰਮਾਤਮਾ ਨੇ ਇਹਨੂੰ। ਕਿਹੜੇ ਘਰ ਦਾ ਸ਼ਿੰਗਾਰ ਬਣ ਜਾਣੀ ਆ, ਰੇਟ ਤੇ ਜਾਊਗੀ ਗੱਲ। ਐਂਡ ਤੱਕ ਜੁੜ ਰਹੇ ਹੋ, ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ। ਭਾਊ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਗੁਰੂ ਰਾਮਦਾਸ।
ਚੜ੍ਹਦੀ ਕਲਾ ਨਾ?
ਹਾਂ, ਬੜੀ ਮਿਹਰ ਹੈ।
ਤੇ ਆਪਣਾ ਨੰਬਰ?
ਨੰਬਰ 8872880566, 77103 71036।
ਤੇ ਬਾਬੇ ਭਾਈ ਝਾੜੂ ਸਾਹਿਬ ਦੇ ਗੁਰਦੁਆਰੇ ਕੋਲੇ।
ਸੰਧੂਆਂ ਦੀਆਂ ਬਾਈਕਾਂ ਕਿਸੇ ਨੂੰ ਪੁੱਛ ਲੈ ਬਾਬਾ ਜੀ ਚੜੂਗਾ।
ਸੰਧੂਆਂ ਦੀਆਂ ਬਾਈਕਾਂ ਹਨਾ, ਭਾਊ ਸੁਖਦੇਵ ਦੇ ਘਰੇ।
ਹਾਂਜੀ ਹਾਂਜੀ ਹਾਂਜੀ
ਤੇ ਭਾਊ ਜੀ ਆਹ ਝੋਟੀ ਆਪਣੀ, ਬਾਹਲਾ ਟਾਈਮ ਨਾ ਕਿਸੇ ਦਾ ਲਈਏ।
ਹਾਂਜੀ।
ਤੇ ਕਿਹੜਾ ਸੂਆ?
ਇਹ ਪਹਿਲਾ ਸੂਆ।
ਪਲੂਣ ਸੂਈ ਆ?
ਹਾਂ, ਦੋ ਦੰਦ ਦੇ ਕੱਟੀ।
ਚੈੱਕ ਕੀਤੀ ਆ?
ਚੈੱਕ ਕਰਕੇ ਲਈ ਜਾ।
ਦੋਂਦੀ ਹਜੇ?
ਹਾਂ, ਦੋਂਦੀ ਹੈ।
ਕਿਆ ਬਾਤ ਆ, ਬੜੀ ਚੰਗਾ ਕੱਦ ਕੁੱਦ ਕੀਤਾ ਕੱਟੀ ਨੇ, ਦੋਂਦੀ ਨੇ।
ਇਹ ਨਾ ਤੜਕੇ 4 ਵਜੇ ਸੂਪੀ ਆ ਤੇ ਜੇਰ ਚਾਰ ਐਨ ਵਧੀਆ ਸੁੱਟਤੀ।
ਠੀਕ ਆ। ਠੀਕ ਆ, ਜੇਰ ਜੂਰ ਪਾਤੀ, ਓਕੇ ਰਿਪੋਰਟ।
ਹਾਂ, ਵਧੀਆ ਵਧੀਆ ਸਭ।
ਤੇ ਸੁਬਾਹ ਸੂਈ ਆ, ਹਜੇ ਪੁੜੇ ਚੱਕੇ ਨਹੀਂ ਹਨਾ?
ਅਜੇ ਤਾਂ ਚੱਕਨੇ ਹੁਣ ਦਿਹਾੜੀ ਖਲੋ ਕੇ ਝੋਟੀ ਸਾਰੀ ਹੋਣੀ ਆਵੇ, ਤਾਜ਼ਾ ਬੱਚਾ ਗਿੱਲਾ ਨਾੜ
ਹਾਂ, ਵਾਕਿਆ ਹੀ।
ਆਵੇ, ਨਾੜੂ ਟੁੱਟ ਗਏ ਕੀ ਕਰੇ।
ਕੋਈ ਗੱਲ ਨਹੀਂ, ਉਹ ਤਾਂ ਉਹੀ ਪਤਾ ਲੱਗੀ ਜਾਂਦਾ। ਤੇ ਭਾਊ ਧਾਰਾਂ ਧੂਰਾਂ ਮਾਰੀਆਂ ਤੇ ਔਲ ਊਲ
ਆਹ ਔਲ ਮਾੜੀ ਮੋੜ ਤਾਂ ਪਹਿਲਾਂ ਕਰਦੀ ਹੁੰਦੀ ਹੈ, ਪਰ ਇੰਨੀ ਨਹੀਂ।
ਵੀ ਓਕੇ ਆ ਨਾ ਉਵੇਂ? ਬੱਚੇ ਬੱਚੇ ਤੇ ਸਹਿਮਤ ਆ?
ਆਹੋ ਜੋ ਬੱਚੇ ਦੇ ਸਹਿਮਤ।
ਕੱਢਿਓ ਬਾਹਰ ਇਹਨੂੰ। ਲਓ ਵੀ ਸੱਜਣੋ, ਅੱਖ ਤੋਂ ਲੈ ਕੇ ਤੇ ਸਰੀਰਕ ਢਾਂਚੇ ਤੱਕ ਐਨ ਨੀਲੀ ਰਾਵੀ ਦੀ ਟੌਪ ਦਾ ਨਗੀਨਾ ਝੋਟੀ ਆ ਸੱਜਣੋ।
ਪਿੱਠ ਪੁੜਾ ਤੇ ਕੱਦ ਵੇ ਤੇ ਸਾਹਮਣੇ ਲਵੇ ਤਾਂ
ਹਾਂ, ਮੈਂ ਤਾਂ ਹੀ ਕਹਿਣਾ ਉਮਰ ਦੇ ਹਿਸਾਬ ਨਾਲ ਸੱਜਣੋ ਪਿੱਠ ਪੁੜਾ ਕੱਦ, ਹਜੇ ਲੱਤਾਂ ਨੂੰ ਭਲੂਣ ਵੀ ਹੈਗੀ ਆ। ਤੇ ਭਾਊ ਚਵਾਈ ਤਾਂ ਚੰਗੀ ਹੋਊਗੀ ਕਿਉਂਕਿ ਥਣ ਚੰਗਾ।
ਬਹੁਤ ਚੰਗੀ, ਬਹੁਤ
ਵੇਖੋ ਸੱਜਣੋ, ਕੱਦ ਕਾਠ ਦਾ ਭਾਊ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ। ਧੁੰਨ ਵਾਲੀ ਝੋਟੀ ਵੀ ਕਹਿ ਸਕਦੇ।
ਠੰਡੀ ਧੀਰੀ ਜੀ ਬੜੀ।
ਸੁਭਾਅ ਚੰਗਾ। ਵੇਖੋ ਸੱਜਣੋ, ਟੌਪ ਦੀ ਝੋਟੀ ਆ। ਜੇ ਚੰਗੇ ਬੱਚੇ ਚੰਗੇ ਟੀਕੇ ਲਵਾ ਕੇ ਲਾਉਂਗੇ ਤਾਂ ਚੰਗੇ ਬੱਚੇ ਪਾ ਜੂਗੀ ਕਰਮਾਂ ਵਾਲੀ। ਤੇ ਭਾਊ ਦੁੱਧ ਕਿੰਨਾ ਪਾ ਦੂਗੀ ਕੱਟੀ?
ਇਹ ਤਾਂ ਪਹਿਲਾਂ ਨੇ, ਅਗਲੇ ਨੂੰ ਵੀ ਵੇਖ ਵੇਖ ਕੇ ਲੈਣੀ।
ਆਪ ਹੀ ਗੈਸ ਲਾ ਲੇ ਅਗਲਾ ਵੀ।
ਆ ਦੁੱਧ 11-12 ਕਿਲੋ ਤੋਂ ਘੱਟ ਕੀ ਦੇਊ?
ਹਾਂ, ਜਾਤ ਕੁਆਲਿਟੀ ਚੰਗੀ ਹੈ ਹਨਾ।
ਹਾਂ, ਅੱਖ ਵੇ ਕਿੱਡੀ ਗੁਲਾਬੀ ਸਾਰੀ, ਚਾਰੇ ਪੈਰਾਂ ਦੇ ਧੁੰਨ ਤੇ ਨਿਸ਼ਾਨ ਸਾਰਿਆਂ
ਨਿਸ਼ਾਨ ਸਾਰੀਆਂ ਕਵਰ ਕਰਦੀ। ਠੀਕ ਆ ਹੈਗਾ।
ਸਾਰ ਤੇ ਵੇਖ ਮਾੜਾ। ਹਾਂ,
ਤੇ ਭਾਊ ਜੀ ਰੇਟ ਇਹਦਾ?
ਰੇਟ ਇਹਦਾ ਕੁਲਦੀਪ ਸਿੰਘ ਉਹ ਤਾਂ ਮੰਗਦੇ ਡੇਢ, ਪਰ ਆਪਾਂ ਡੇਢ ਨਹੀਂ ਮੰਗਣਾ, ਆਪਾਂ 1.5 ਤੇ ਲੱਖ ਦੀ ਕੱਟੀ ਦੇ ਦਈਏ।
ਮੁੱਲ 1.5 ਤੇ ਲੱਖ ਪੂਰੇ ਦੀ ਕੱਟੀ ਦੇ ਦਈਏ।
ਲੱਖ ਦੀ ਦੇ ਦਈਏ, ਜਿਹੜਾ ਖੜੂ ਯਾਦ ਹੀ ਕਰੂ।
ਵਾਕਈ ਕੋਈ ਸ਼ੱਕ ਨਹੀਂ, ਟੌਪ ਦੀ ਆ ਹਨਾ।
ਹਾਂ, ਟੌਪ ਦੀ ਸਿਰਾ,
ਕਿਆ ਬਾਤ ਆ ਸੱਜਣੋ।
ਚਵਾਈ ਬੜੀ ਪੋਲੀ ਪਾਲੀ। ਹੁਣ ਤਾਂ ਸਾਰੀ ਬੱਚਾ ਹੀ ਚੁੰਗ ਗਿਆ ਨੇ।
ਠੀਕ ਆ, ਠੀਕ ਆ,
ਹਾਂ, ਬੱਚਾ ਖੁੱਲਾ ਰਿਹਾ ਤੇ ਚੁੰਗੀ ਗਿਆ।
ਚਲੋ ਕੋਈ ਗੱਲ ਨਹੀਂ, ਉਹਦੀ ਮਾਂ ਵਾ ਹਨਾ।
ਹਾਂ, ਆਪਾਂ ਵੀ ਆਹ ਚੱਲੇ ਬੱਚਾ ਜਿਹੜੀ ਪਹਿਲਾਂ ਝੋਟੀ ਨਾ ਚੁੰਗਿਆ ਹੀ ਬਣਦੀ।
ਤੇ ਬਣਦੀ ਆ, ਵੱਧ ਬਣਦੀ ਆ।
ਹਾਂ,
ਤੇ ਆਹ ਮੈਂਹ ਦੀ ਕੀ ਡਿਟੇਲ ਆ?
ਇਹ ਤੀਜਾ ਸੂਆ ਮੈਂ ਗੱਭਣ ਆ।
ਤੀਜਾ ਸੂਆ ਸੂਗੀ ਤੇ ਗੱਭਣ ਆ।
ਹਾਂ,
ਲੈ ਜੂ ਹਫਤਾ
ਅੱਜ ਲੈ ਜੂਗੀ। ਮੈਂ ਚੰਗੀ ਦੁੱਧ ਨੂੰ ਚੰਗੀ ਆ, ਮੈਂ 12-13 ਕਿਲੋ ਦੁੱਧ ਦਿੱਤਾ ਇਹਨੇ ਦੂਜੇ ਸੂਏ।
ਦੂਜੇ ਸੂਏ।
ਹਾਂ,
ਤੇ ਕੁਆਲਿਟੀ ਚੰਗੀ ਮੈਂਹ ਦੀ ਹਨਾ।
ਚੰਗੀ ਮੈਂ ਪਿੰਡਾ ਵੇ
ਦਿਨ ਲੈ ਜੂਗੀ ਹਜੇ ਹਫਤਾ।
ਦਿਨ ਦਿਨ ਅਜੇ ਹਫਤਾ ਲੈ ਜੂ, ਸ਼ਾਇਦ ਆਉਂਦਾ ਚੌਂ ਥਣਾਂ ਦੀ।
ਤੇ ਥਣ ਤੇ ਭਾਰ ਲਿਓ ਓਕੇ
ਆ ਥਣ ਦੀ ਤੇ ਭਾਰ ਦੀ ਆਪਣੀ ਗਰੰਟੀ।
ਲਿਆ ਬਾਹਰ। ਤੀਜਾ ਸੂਆ ਸੂੰਦੀ ਆ ਸੱਜਣੋ, ਤੇ ਥਣਾਂ ਦੀ ਤੇ ਭਾਰ ਦੀ ਭਾਊ ਕਹਿੰਦਾ ਵੀ ਗਰੰਟੀ ਆ। ਤੇ ਦਿਨ ਹਜੇ ਹਫਤਾ ਲੈ ਜੂਗੀ। ਕੁਆਲਿਟੀ ਚੰਗੀ ਮੈਂਹ ਤੇ ਜਿੰਨੀ ਹੈਗੀ ਆ ਦੁੱਧ ਵਾਲੀ, ਬਾਕੀ ਪਸੰਦ ਤੁਸੀਂ ਕਰ ਲੈਣੀ ਆ। ਲੇਵਾ ਤਾਂ ਚੰਗਾ ਬਣਾ ਜੂ ਝੋਟੀ,
ਲੇਵਾ ਚੰਗਾ ਬਣਾ।
ਕਿਉਂਕਿ ਉੱਤੋਂ ਹਜੇ ਕੋਈ ਵਾਈ ਹੀ ਨਹੀਂ ਇਹਦੀ।
ਨਾ ਨਾ, ਚੰਗੀ ਮੈਂ ਆਪਾਂ ਰਿਸ਼ਤੇਦਾਰਾਂ ਤੋਂ ਲਈਆਂ ਮੈਂ ਚੰਗੀਆਂ।
ਠੀਕ ਆ, ਬਾਕੀ ਚੋਣ ਚਾਣ ਵੀ ਸਹੀ ਨਿਕਲੂਗਾ, ਥਣ ਤਾਂ ਚੰਗਾ।
ਆ ਚੋਣ ਚੰਗੀ ਆ।
ਚੱਲ ਪੁੱਤ ਚੱਲ।
ਇਹ ਆਪਾਂ ਲਈਆਂ ਰਿਸ਼ਤੇਦਾਰਾਂ ਤੋਂ ਦੋਵੇਂ ਮੈਂ ਕੀ ਕਰਾਂ।
ਠੀਕ ਆ,
ਹਾਂ
ਦੇਖ ਲਓ ਸੱਜਣੋ, ਕੱਦ ਬਾਹਲਾ ਵੱਡਾ ਨਹੀਂ ਗਾ, ਇਹ ਨੋਟ ਕਰ ਲਿਓ, ਦਰਮਿਆਨੇ ਕੱਦ ਕਾਠ ਦੀ ਆ।
ਹਾਂ, ਨਾੜਾਂ ਨੂੜਾਂ ਵੇ ਪਿੰਡੇ ਦੇ ਚੰਗੀਆਂ।
ਹਾਂ, ਤੇ ਭਾਊ ਜੀ ਰੇਟ ਇਹਦਾ?
ਰੇਟ ਇਹਦਾ 82, 80 ਦੀ ਦੇ ਦੇਣੀ ਆ ਨਾ,
ਠੀਕ ਆ, 80 ਚੋਂ ਥੋੜਾ ਬਹੁਤਾ ਛੋੜ ਛੱਪਾ ਉਹ ਵੀ ਮੈਂ ਕੱਢ ਲਿਆ।
ਉਹ ਹੋ ਜਾਊਗਾ।
ਨਹੀਂ ਠੀਕ ਆ। ਇਹ ਭਾਊ ਕਿਹੜਾ ਸੂਆ?
ਇਹ ਵੀ ਤੀਜਾ ਹੀ।
ਤੀਜਾ ਸੂਆ।
ਹਾਂ।
ਦਿਨ ਇਹ ਵੀ ਲੈ ਜੂ 8।
ਦਿਨ ਇਹ ਵੀ ਲੈ ਜੂ 8।
ਹਨਾ?
ਹਾਂ।
ਥਣਾਂ ਥੁਣਾਂ ਵੱਲੋਂ, ਭਾਰ ਵੱਲੋਂ ਇਹ ਵੀ ਓਕੇ ਨਾ?
ਇਹ ਵੀ ਓਕੇ।
ਇਹ ਨੀਲੀ ਰਾਵੀ ਦਾ ਥੋੜਾ ਜਿਹਾ ਪੱਖ ਰੱਖਦੀ ਹੈ ਨਾ?
ਹਾਂ, ਮਹਿੰ ਚੰਗੀ, ਕੱਦ ਕੁੱਦ ਵੀ ਚੰਗਾ ਹੈ।
ਹਾਂ, ਨਹੀਂ ਠੀਕ ਆ, ਵਿਚਾਰੀ ਜਿੰਨੇ ਜੋਗੀ ਹੈਗੀ ਆ। ਦੁੱਧ?
ਇਹ ਵੀ 12-13 ਕਿਲੋ ਦਿੰਦੀ।
ਠੀਕ। ਇਹਦਾ ਥਣ ਬਾਹਲਾ ਕੰਮ ਦਾ ਲੱਗਾ ਜੀ, ਹੈ ਨਾ?
ਹਾਂ।
ਥਣ ਬੜਾ ਕੰਮ ਦਾ।
ਹਾਂ।
ਵੇਖੋ ਸੱਜਣੋ, ਚਵਾਈ ਵਾਲਾ ਥਣ ਲੱਗਿਆ ਮੈਂਹ ਨੂੰ ਕਰਮਾਂ ਵਾਲੀ ਨੂੰ, ਥੋੜੀ ਨਾ ਸਾਂਭੀ ਘੱਟ ਆ ਕਿਸੇ ਸੱਜਣ ਨੇ। ਜੇ ਇਹੀ ਮੈਂਹ ਸੱਜਣੋ ਚੰਗੀ ਸਾਂਭੀ ਹੁੰਦੀ ਤਾਂ ਇੱਕ ਤਾਂ ਉਹਨੇ ਰੁਪਈਏ ਚੰਗੇ ਵੱਟਣੇ ਸੀ ਤੇ ਗਾਂਹ ਵੀ ਇਹਨੇ ਚੰਗਾ ਦੁੱਧ ਪਾਉਣਾ ਸੀ। ਚਲੋ ਬਾਕੀ ਕਈ ਵਾਰੀ ਕਈ ਮਜਬੂਰੀਆਂ ਹੋ ਜਾਂਦੀਆਂ ਸੱਜਣੋ। ਤੇ ਇਹਦਾ ਭਾਊ ਜੀ, ਹੈਂ?
80-80 ਦੀਆਂ ਤਿੰਨੇ ਹੀ।
ਅੱਜ 80-80 ਚੱਲੂ?
ਅੱਜ 80-80 ਤਿੰਨੇ ਹੀ।
90 ਦਾ ਕਹਿਤਾ ਸੀ ਵੀ ਨਾ ਲੱਗੇ ਤੇ ਨਾ ਲੱਭੇ, ਤੇ ਹੁਣ 80-80।
80-80 ਦੀਆਂ ਤਿੰਨੇ ਹੀ, ਬੂਰੀ ਵੀ।
ਅੱਛਾ, ਇਹਦਾ ਮੁੱਲ ਵੀ 80?
ਹਾਂ।
ਇਹਦਾ ਵੀ ਅੱਜ 80 ਚੱਲੂ।
ਇਹਦਾ ਵੀ 80-80 ਤਿੰਨਾਂ ਦਾ।
ਠੀਕ ਆ।
ਲੱਖ ਉਹਦਾ।
ਇਹ ਤਾਂ ਦਿਨ ਤਿਆਰੀ 'ਚ ਹੀ ਆ।
ਤਿਆਰੀ 'ਚ ਹੀ ਆ।
ਹਨਾ?
ਹਾਂ।
ਸ਼ਾਮ ਨੂੰ ਸੂਪੇ, ਕੱਲ ਨੂੰ ਸੂਪੇ, ਤੜਕੇ ਤਿਆਰ ਆ ਮੈਂਹ।
ਹਾਂ, ਹਾਂ।
ਸੂਆ ਤੀਜਾ?
ਸੂਆ ਤੀਜਾ।
ਇਹਨੇ ਦੁੱਧ ਕਿੰਨਾ ਕੁ ਦਿੱਤਾ ਬੂਰੀ ਨੇ?
ਯਾਰ, ਘਰ ਵਾਲੇ ਦਾ 13-14 ਤੋਂ ਘੱਟ ਗੱਲ ਹੀ ਨਹੀਂ।
ਚੱਲ 10-11 ਤਾਂ ਦੇਊਗੀ ਖੁੱਲਾ।
11-12 ਦੇਊਗੀ।
ਇੰਨਾ ਤਾਂ ਦੇਣਾ ਚਾਹੀਦਾ ਇਹਨੂੰ, ਐਡੀ ਮੈਂਹ ਆ।
ਹਾਂ।
ਤੋਰ ਕਰਾਈਏ ਚੈੱਕ ਇਹਦੀ ਭਾਊ ਜੀ। ਟਿੱਪਣ ਟੁੱਪਣ ਓਕੇ?
ਟਿੱਪਣ ਤਾਪਣ ਓਕੇ।
ਇਹ ਤਾਂ ਹੁਣ ਤਿਆਰ ਹੀ ਆ, ਭਾਰ ਦੀ ਤਾਂ ਕੋਈ ਚੱਕਰ ਹੀ ਨਹੀਂ ਰਹਿ ਗਿਆ ਇਹਦੇ 'ਚ, ਹਨਾ?
ਇਹਦੀ ਤਾਂ ਆਪਣੀ ਗਰੰਟੀ ਆ ਇਹਦੇ।
ਹਾਂ।
ਭਾਰ ਪਾਵੇ।
ਵਿਰਲ ਵੁਰਲ ਚੰਗੀ ਆ ਸੱਜਣੋ, ਮਗਰਲੇ ਪੈਰਾਂ ਤੇ ਨਿਸ਼ਾਨ ਹੈਗੇ, ਮੱਥਾ।
ਅਗਲਿਆਂ ਤੇ ਵੀ ਹੈਗੇ।
ਅਗਲਿਆਂ ਤੇ ਵੀ ਹੈਗੇ। ਅੱਖਾਂ ਕਾਲੀਆਂ, ਅੱਖਾਂ 'ਚ ਵੀ ਹੈਗੇ ਨਿਸ਼ਾਨ ਬਿੱਲੇ। ਨੀਲੀ ਦਾ ਪੱਖ ਰੱਖਦੀ ਆ ਸੱਜਣੋ, ਚੈੱਕ ਕਰ ਲਓ। ਬੂਰੀ ਵੇਖੋ, ਲੇਵੇ ਭਾਂਡੇ ਦੀ ਜਿੰਨੀ ਕੁ ਹੈਗੀ ਸਾਫ ਸੁਥਰੀ ਆ, ਬਟਨਾਂ ਵਾਲੀ ਵੀ ਕਹਿ ਸਕਦੇ ਆ। ਚੈੱਕ ਕਰੋ, ਕਿਉਂਕਿ ਤਿਆਰ ਆ ਜਮਾਂ। ਸੂੰਦੀ ਕਰਦੀ ਥੋੜਾ ਬਹੁਤਾ ਲੇਵਾ ਸੱਜਣੋ ਹੁਣ ਹੋਰ ਵੀ ਭਰ ਜੂਗੀ, ਟਾਈਟ ਕਰ ਜੂਗੀ ਇਹਨੂੰ ਜਿਹੜੀਆਂ ਮਾੜੀਆਂ ਮੋਟੀਆਂ ਢਿੱਲਾਂ ਤੇ ਬਾਕੀ ਤਿਆਰੀ ਦੇ ਵਿੱਚ। 80,000।
80,000 ਦੀਆਂ ਤਿੰਨੇ ਲਊ ਕੋਈ, 80-80 ਦੀਆਂ ਦੇ ਦਾਂਗੇ।
ਚਲੋ ਲਓ ਵੀ ਸੱਜਣੋ, ਤੇ ਹੁਣ ਜਿਹਨੇ ਇੱਕ ਲੈਣੀ ਉਹ ਤਿੰਨ ਕਿਵੇਂ ਲਊ, ਦੱਸ ਪਹਿਲਾਂ।
ਕਈ ਬੰਦਾ ਜਿਹੜੀ ਪਸੰਦ ਲੈ ਜੇ ਤਿੰਨਾਂ ਚੋਂ।
ਹੈਂ? ਹਾਂ, ਐਂ ਕਹਿ।
ਹਾਂ।
ਜਿਹੜੀ ਵੀ ਸੱਜਣੋ ਤਿੰਨਾਂ ਚੋਂ ਪਸੰਦ ਆ ਗਈ, 80-80 ਹਜ਼ਾਰ ਚੋਂ ਛੋਟ ਛੱਪਾ। ਹਾਂ, ਨਹੀਂ ਠੀਕ ਆ। ਆਹ ਤਾਂ ਗੱਲ ਹੀ ਹੁਣ ਜਗ੍ਹਾ ਅਗਲੇ ਕੋਲੇ ਇੱਕ ਬੰਨ੍ਹਣ ਦੀ ਹੋਵੇ, ਤੇਰੀਆਂ ਤਿੰਨ ਕਿਵੇਂ ਲਊ?
ਨਹੀਂ, ਨਹੀਂ, ਤਿੰਨਾਂ ਚੋਂ ਇੱਕ ਜਿਹੜੀ ਮਰਜ਼ੀ ਲੈ ਸਕਦਾ।
ਹਾਂ, ਧੰਨਵਾਦ। ਇਹ ਸੱਜਣੋ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਆਹ ਕੱਟੀ ਮੂਰਤ ਵਰਗੀ ਆ ਸੱਜਣੋ, ਇਸ ਕਰਕੇ ਕਿ ਗਾਂ ਮੰਨ ਲਓ ਡਬਲ ਵੀ ਹੋਣੀ ਆ, ਬੱਚੇ ਵੀ ਟੌਪ ਦੇ ਲਾ ਜੂਗੀ। ਫੇਰ ਦੁਬਾਰਾ ਤੁਹਾਨੂੰ ਮੈਂ ਚੈੱਕ ਕਰਾ ਦਿਆਂ ਕਿ ਅਸਰ ਕੱਟੀ ਤੇ ਵੀ ਚੰਗੇ ਰੁਪਈਏ ਲੱਗ ਜਾਂਦੇ ਸੱਜਣੋ ਜੇ ਲਈਏ ਇਹੋ ਜੀ। ਨੋਟ ਕਰ ਲਿਓ ਮੇਰੀ ਗੱਲ ਇਹ। ਇਹ ਨਾ ਕਿਹੋ ਵੀ ਭਾਊ ਕਾੜਾ ਹੋ ਜਾਊਗਾ, ਭਾਊ ਨਹੀਂ ਹੁਣ ਕਾੜਾ ਹੁੰਦਾ ਕਿਉਂਕਿ ਸੂ ਪਈ ਆ। ਕਰੀਂ ਮਾੜੀ ਜੀ ਐ ਨੂੰ ਪਿੱਛੋਂ। ਪੂਰੇ ਲੱਖ ਦੀ ਕਹਿਤੀ ਨਾ?
ਪੂਰੇ ਲੱਖ ਦੀ।
ਕੋਈ ਸ਼ੱਕ ਨਹੀਂ ਸੱਜਣੋ, ਬੇਫਿਕਰ ਹੋ ਕੇ ਕੱਟੀ ਦੀ ਖਰੀਦਦਾਰੀ ਕਰ ਲਿਓ।
ਪਲੀ ਪਲਾਈ ਕਿੰਨੀ
ਤੇ ਕਰਮਾਂ ਵਾਲੀ ਲਾਹੇਵੰਦ ਰਹੂਗੀ ਆਪਾਂ ਨੂੰ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।